ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪਣੇ ਘਰਾਂ ਦੇ ਵਿੱਚ। ਅਸੀਂ ਵੀ ਠੀਕ ਠਾਕ ਆ ਤੇ ਪਰਮਾਤਮਾ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸ਼ਾਮ ਦਾ ਟਾਈਮ ਸੀਗਾ, ਬੱਚਿਆਂ ਨੇ ਪਟਕਾ ਬੰਨ੍ਹ ਲਿਆ ਸੀਗਾ ਤੇ ਅਸੀਂ ਆਏ ਸੀਗੇ ਗੁਰਦੁਆਰਾ ਸਾਹਿਬ, ਕਿਉਂਕਿ ਕਈ ਦਿਨਾਂ ਤੋਂ ਮੇਰੀ ਤਬੀਅਤ ਠੀਕ ਨਹੀਂ ਸੀਗੀ ਤੇ ਮਹਿਕ ਵੀ ਗਰਾਊਂਡ ਨਹੀਂ ਗਿਆ ਗਾ, ਉਹਦੀ ਵੀ ਤਬੀਅਤ ਠੀਕ ਨਹੀਂ ਸੀਗੀ ਤਾਂ ਕਰਕੇ। ਤੇ ਸ਼ਾਮ ਨੂੰ ਫਿਰ ਫਤਿਹ ਕਹਿੰਦਾ ਚਲੋ ਗੁਰਦੁਆਰਾ ਸਾਹਿਬ ਮੈਂ ਜਾਣਾ। ਮੈਂ ਕਿਹਾ ਜਾਣਾ ਤਾਂ ਮੈਂ ਵੀ ਅੱਜ ਜ਼ਰੂਰ ਸੀਗਾ, ਕਿਉਂਕਿ ਅੱਜ ਅਖੰਡ ਪਾਠ ਪ੍ਰਕਾਸ਼ ਹੋਏ ਆ ਤਾਂ ਕਰਕੇ। ਤੇ ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਡੈਕੋਰੇਟ ਕੀਤਾ ਹੋਇਆ ਗੁਰਦੁਆਰਾ ਸਾਹਿਬ, ਦੇਖੋ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ। ਅਸੀਂ ਮੱਥਾ ਟੇਕ ਕੇ ਘਰ ਵਾਪਸ ਆ ਗਏ। ਤੇ ਸਵੇਰੇ ਉੱਠੀ ਬੇਟੀ ਕਹਿੰਦੀ ਕਿ ਮੈਂ ਨਾਸ਼ਤਾ ਨਹੀਂ ਕਰਨਾ, ਮੈਨੂੰ ਕੁਛ ਵਧੀਆ ਬਣਾ ਕੇ ਦਿਓ ਤੇ ਮੈਂ ਸਿਰਫ ਪੀਣਾ ਹੀ ਆ। ਮੈਂ ਚਲੋ ਠੀਕ ਆ ਭਾਈ, ਬੱਚਿਆਂ ਦਾ ਹੁਕਮ ਆ, ਕੀ ਕਰ ਸਕਦੇ ਆ ਨਾ। ਤੇ ਫਿਰ ਮੈਂ ਇੱਕ ਐਪਲ ਲਿਆ, ਉਹਨੂੰ ਕੱਟਿਆ ਚੰਗੀ ਤਰ੍ਹਾਂ, ਛਿਲਕਾ ਉਤਾਰ ਕੇ ਉਹਨੂੰ ਕੱਟ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਨੇ ਵਿੱਚ 2 ਚਮਚ ਜਿਹੜੇ ਸ਼ੱਕਰ ਦੇ ਐਡ ਕੀਤੇ ਆ। ਤੁਸੀਂ ਵੱਧ ਜਾਂ ਘੱਟ ਕਰ ਸਕਦੇ ਹੋ, ਇਹਦੀ ਜਗ੍ਹਾ ਚੀਨੀ ਜਾਂ ਤੁਸੀਂ ਗੁੜ ਵੀ ਲੈ ਸਕਦੇ ਹੋ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕੀਤਾ, ਫਿਰ ਥੋੜ੍ਹਾ ਜਿਹਾ ਦੁੱਧ ਪਾ ਕੇ ਫੇਰ ਗ੍ਰਾਈਂਡ ਕੀਤਾ, ਕਿਉਂਕਿ ਐਪਲ ਘੱਟ ਸੀਗਾ ਨਾ, ਤਾਂ ਕਰਕੇ ਮੈਂ ਇੱਕ ਬੱਚੇ ਲਈ ਬਣਾ ਰਹੀ ਸੀ ਇਸ ਲਈ। ਤੇ ਫਿਰ ਆਪਣਾ ਜਿਹੜਾ ਸ਼ੇਕ ਆ ਉਹ ਬਣ ਕੇ ਤਿਆਰ ਹੋ ਜਾਊਗਾ। ਸਾਰਾ ਦੁੱਧ ਪਾ ਕੇ ਉਹਨੂੰ ਆਪਾਂ ਨੇ ਇੱਕ ਵਾਰੀ ਫੇਰ ਚਲਾ ਲੈਣਾ ਤੇ ਜਿਹੜਾ ਐਪਲ ਆਪਣਾ ਉਹ, ਸੌਰੀ, ਐਪਲ ਸ਼ੇਕ ਉਹ ਤਿਆਰ ਹੋ ਜਾਊਗਾ। ਇਹਦੇ ਉੱਪਰ ਮੈਂ ਥੋੜ੍ਹੀ ਜਿਹੀ ਸ਼ੱਕਰ ਪਾਈ ਹੈ। ਤੁਸੀਂ ਚਾਹੋ ਤਾਂ ਡਰਾਈ ਫਰੂਟ ਵਗੈਰਾ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਹੋਰ ਹੈਲਦੀ ਬਣਾਉਣਾ ਤਾਂ ਇਹਨੂੰ ਤਾਂ ਕਰਕੇ। ਤੇ ਮੈਂ ਬੇਟੀ ਖਾਂਦੀ ਨਹੀਂ ਗੀ, ਇਸ ਕਰਕੇ ਮੈਂ ਡਰਾਈ ਫਰੂਟ ਵਗੈਰਾ ਇਹਦੇ ਵਿੱਚ ਨਹੀਂ ਪਾਏ ਹੈਗੇ ਗੇ। ਤੇ ਆਪਣਾ ਐਪਲ ਸ਼ੇਕ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਮਾਰਨਿੰਗ ਦਾ ਟਾਈਮ ਸੀਗਾ, ਫਿਰ ਮੈਂ ਸੋਚਿਆ ਫਟਾਫਟ ਆਟਾ ਲਾ ਲਾਂ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ, ਦੂਸਰਿਆਂ ਨੇ ਵੀ, ਛੋਟਿਆਂ ਨੇ। ਤੇ ਫਿਰ ਮੈਂ ਫਟਾਫਟ ਆਟਾ ਗੁੰਨਿਆ। ਅੱਜ ਮੈਂ ਸਿੰਪਲ ਪਰੌਂਠੇ ਬਣਾ ਰਹੀ ਸੀਗੀ ਤੇ ਫਿਰ ਸੁਬਾਹ ਖਾਣ ਵਾਸਤੇ ਬੱਚਿਆਂ ਦੇ ਮੈਂ ਬਣਾਈ ਬ੍ਰੈਡ। ਇਹ ਦੇਸੀ ਬ੍ਰੈਡ ਆ ਬਿਲਕੁਲ। ਇਹਦੇ ਉੱਤੇ ਸਿਰਫ ਪਹਿਲਾਂ ਮੈਂ ਟਮੈਟੋ ਸੌਸ ਲਾਈ ਆ ਤੇ ਉਸ ਤੋਂ ਬਾਅਦ ਮਲਾਈ ਦੇ ਵਿੱਚ ਹੀ ਮੈਂ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਮੈਸ਼ ਕਰਤੇ ਸੀ, ਥੋੜ੍ਹਾ ਜਿਹਾ ਨਮਕ ਤੇ ਕਾਲੀ ਮਿਰਚ ਪਾਈ ਸੀਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਮਿਓਨੀ ਵਗੈਰਾ ਵੀ ਯੂਜ਼ ਕਰ ਸਕਦੇ ਹੋ, ਬਟ ਮੇਰੇ ਕੋਲ ਨਾ ਤਾਂ ਟਾਈਮ ਹੀ ਸੀਗਾ ਤੇ ਮੈਨੂੰ ਆਏਂ ਸੀਗਾ ਵੀ ਛੇਤੀ ਛੇਤੀ ਮੈਂ ਬਣਾ ਦਾਂ। ਬੱਚਿਆਂ ਨੂੰ ਬਣਾ ਕੇ ਦਿੱਤਾ। ਉਸ ਤੋਂ ਬਾਅਦ ਮੈਂ ਆਪਣੀ ਨੂਨਦਾਨੀ ਸੀਗੀ ਜਿਹੜੀ, ਉਹ 'ਚ ਪਾਏ ਮਸਾਲੇ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ।